ਜਗਪ੍ਰੀਤ, ਰਾਵਲਪਿੰਡੀ ਦਾ ਜਿਹੜਾ ਸਟੇਡੀਅਮ ਆ, ਉਸ ਦੀਆਂ ਖਬਰਾਂ ਆ ਰਹੀਆਂ ਨੇ, ਕਹਿੰਦੇ ਉਹ ਤਬਾਹ ਹੋ ਗਿਆ, ਉਸ ਦਾ ਕਾਫੀ ਹਿੱਸਾ ਨੁਕਸਾਨਿਆ ਗਿਆ ਗਾ ਤੇ ਮੈਚ ਚੱਲ ਰਹੇ ਸੀਗੇ PSL ਦੇ, ਉਹ ਵੀ ਕਹਿੰਦੇ ਰੱਦ ਕਰ ਦਿੱਤੇ ਗਏ। ਅਜਿਹੀਆਂ ਖਬਰਾਂ ਆ ਰਹੀਆਂ ਨੇ, ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਬਿਲਕੁਲ ਰਾਜਦੀਪ, ਜਿਹੜਾ ਇੰਡੀਆ ਨੇ ਡਰੋਨ ਅਟੈਕ ਕੀਤਾ, ਉਹਦੇ 'ਚ ਰਾਵਲਪਿੰਡੀ ਸਟੇਡੀਅਮ ਦੇ ਵਿੱਚ ਵੀ ਡਰੋਨ ਡਿੱਗਿਆ ਜਾ ਕੇ, ਉੱਥੇ ਕਈ ਹਿੱਸਿਆਂ 'ਚ ਨੁਕਸਾਨ ਹੋਇਆ। ਤੇ ਜਿਹੜੀ PSL league ਚੱਲ ਰਹੀ ਹੈ, ਕਹਿੰਦੇ ਤਾਂ ਹੈਗੇ ਪਾਕਿਸਤਾਨ ਵਾਲੇ ਕਿ IPL ਦੇ ਬਰਾਬਰ ਦੀ ਲੀਗ ਹੈ, ਪਰ ਨੇੜੇ ਤੇੜੇ ਵੀ ਕਿਤੇ ਹੈ ਨਹੀਂ। ਪਰ ਉਹ ਜਿਹੜੀ PSL league ਹੈ, ਉਹ 10 ਮੈਚ ਹੈ ਜਿਹੜੇ ਉਹ ਕਰਾਚੀ ਸ਼ਿਫਟ ਕਰ ਦਿੱਤੇ ਗਏ ਹੈ ਤੇ ਹਜੇ ਉਹਦੇ ਤੇ ਮੀਟਿੰਗ ਚੱਲ ਰਹੀ ਹੈ। ਹੋ ਸਕਦਾ ਉਹ ਲੀਗ ਪੋਸਟਪੋਨ ਵੀ ਕਰ ਦਿੱਤੀ ਜਾਵੇ, ਕਿਉਂਕਿ ਇਸ ਹਾਲਾਤਾਂ ਦੇ ਵਿੱਚ ਜਿਹੜੇ ਪਲੇਅਰਸ ਨੇ ਖਾਸ ਕਰਕੇ ਪਾਕਿਸਤਾਨ ਦੇ ਵਿੱਚ, ਉਹ ਸੇਫ ਨਹੀਂ ਫੀਲ ਕਰਦੇ। ਵੈਸੇ ਹੀ ਬੜੀ ਦਿੱਕਤ ਆਉਂਦੀ ਹੈ ਪਲੇਅਰਾਂ ਨੂੰ ਪਾਕਿਸਤਾਨ ਜਾਣ ਦੇ ਵਿੱਚ ਜਾਂ ਉੱਥੇ ਟਰੈਵਲ ਕਰਨ ਦੇ ਵਿੱਚ, ਤਾਂ ਬੜੀ ਔਖੀ ਜਿਹੜੀ ਪਲੇਅਰਾਂ ਨੂੰ ਸਮਝਾਉਣਾ ਹੁੰਦਾ ਹੈ ਕਿ ਇਸ ਟਾਈਮ ਤੇ ਤੁਸੀਂ ਉਹੋ ਜਿਹੀ ਲੀਗ ਖੇਡੋ। ਪਰ ਜਿਹੜੇ 42 ਖਿਡਾਰੀ ਨੇ ਫੋਰਨ ਦੇ, ਉਹਨਾਂ ਨੇ PSL ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ PSL ਛੱਡਣਾ ਚਾਹੁੰਦੇ ਹਾਂ, ਤੇ ਪਰ ਜਿਹੜੇ ਮੀਟਿੰਗ ਹੈ ਉਹ ਦੁਬਾਰਾ ਚੱਲ ਰਹੀ ਹੈ ਹਲੇ, ਕਿ ਉਹਨਾਂ ਨੇ ਕਿਹਾ ਵੀ ਨਹੀਂ, ਕਰਾਚੀ ਸ਼ਿਫਟ ਹੋਣ ਲੱਗਿਆ। ਤਾਂ ਜਿਹੜੇ 42 ਖਿਡਾਰੀ ਨੇ ਉਹਨਾਂ ਨੂੰ ਦੇਖਦੇ ਹੁਣ ਉਹ ਛੱਡ ਕੇ ਜਾਣਗੇ PSL ਜਾਂ ਨਹੀਂ ਜਾਣਗੇ। ਤਾਂ ਮੀਟਿੰਗ ਚੱਲ ਰਹੀ ਹੈ, ਦੇਖਦੇ ਹਾਂ ਅੱਗੇ ਕੀ ਨਿਕਲਦਾ। ਨਾਲ ਹੀ ਨਾਲ IPL ਦਾ ਵੀ ਜਿਹੜਾ ਧਰਮਸ਼ਾਲਾ ਦਾ ਵਿੱਚ ਅਗਲਾ ਮੈਚ ਸੀਗਾ ਪੰਜਾਬ ਤੇ ਮੁੰਬਈ ਦਾ, ਉਹ ਵੀ ਗੱਲਾਂ ਚੱਲ ਰਹੀਆਂ ਕਿ ਉਹ ਵੀ ਸ਼ਿਫਟ ਕੀਤਾ ਜਾਏਗਾ ਸ਼ਾਇਦ ਅਹਿਮਦਾਬਾਦ ਜਾਂ ਮੁੰਬਈ ਦੇ ਵਿੱਚ, ਕਿਉਂਕਿ ਜਿਹੜਾ ਏਅਰਪੋਰਟ ਚੰਡੀਗੜ੍ਹ ਵਾਲਾ ਉਹ ਬੰਦ ਹੋ ਗਿਆ, ਤਾਂ ਉੱਥੋਂ ਜਿਹੜੀਆਂ ਫਲਾਈਟ ਸੀਗੀਆਂ ਧਰਮਸ਼ਾਲਾ ਲਈ ਉਹ ਵੀ ਹਾਲਟ ਕਰ ਦਿੱਤੀਆਂ ਗਈਆਂ। ਤਾਂ ਇਸ ਹਾਲਾਤਾਂ ਦੇ ਵਿੱਚ ਟੀਮ ਨੂੰ ਟਰੈਵਲ ਕਰਾਉਣਾ ਬੜਾ ਔਖਾ ਹੈ। ਇਸ ਕਰਕੇ ਹੋ ਸਕਦਾ IPL ਦਾ ਅਗਲਾ ਮੈਚ ਵੀ ਜਿਹੜਾ ਪੰਜਾਬ ਦਾ ਜਿਹੜਾ ਧਰਮਸ਼ਾਲਾ ਦੇ ਵਿੱਚ ਹੋਣਾ ਸੀਗਾ, ਉਹ ਸ਼ਿਫਟ ਕਰ ਦਿੱਤਾ ਜਾਵੇ।
ਤੁਹਾਨੂੰ ਇਹ ਵੀ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਜਾਂ ਏਅਰਪੋਰਟ ਬੰਦ ਕਰ ਦਿੱਤੇ ਗਏ ਆ, ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ, ਟਰੈਵਲ ਦੀ ਸਮੱਸਿਆ ਨੂੰ ਦੇਖਦੇ ਹੋਏ IPL ਵੀ ਪੋਸਟਪੋਨ ਹੋ ਸਕਦਾ, ਅੱਗੇ ਇਸ ਲੀਗ ਨੂੰ ਵੀ ਕੀਤਾ ਜਾ ਸਕਦਾ ਹੈਗਾ?
ਬਿਲਕੁਲ ਰਾਜਦੀਪ, ਪੋਸਟਪੋਨ ਕੀਤਾ ਜਾ ਸਕਦਾ ਜਾਂ ਉਹ ਵੈਨਿਊ ਕੱਢ ਦਿੱਤੇ ਜਾ ਸਕਦੇ ਜਿੱਥੇ ਜਿੱਥੇ ਰੋਕ ਲਾਈ ਗਈ ਹੈ, ਜਿੱਥੇ ਜਿੱਥੇ ਏਅਰਪੋਰਟ ਬੰਦ ਹੈ ਜਾਂ ਜਿੱਥੇ ਕਨੈਕਟੀਵਿਟੀ ਨਹੀਂ ਹੈ, ਉੱਥੇ ਹੋ ਸਕਦਾ ਕਿ ਅਗਲੇ ਮੈਚ ਸ਼ਿਫਟ ਕਰ ਦਿੱਤੇ ਜਾਣ। ਉਹ ਹੋ ਸਕਦਾ ਇੱਕ ਸਪੈਸੀਫਿਕ ਏਰੀਏ 'ਚ ਹੀ ਕਰ ਦਿੱਤਾ ਜਾਵੇ ਕਿ ਉੱਥੇ ਹੀ ਖੇਡਿਆ ਜਾ ਸਕੇ IPL, ਹਨਾ? ਕਿਉਂਕਿ ਖੇਡ ਇੱਦਾਂ ਦੀ ਚੀਜ਼ ਹੈ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਤਾਂ ਸਹੂਲਤ ਦਿੰਦਾ ਹੈ ਕਿ ਤੁਹਾਡਾ ਮਾਈਂਡ ਰਿਲੈਕਸ ਹੁੰਦਾ ਖੇਡ ਦੇਖ ਕੇ, ਜਾਂ ਤੁਸੀਂ ਆਪਦੇ ਜਿਹੜੇ ਚਹੀਤੇ ਖਿਡਾਰੀ ਆ ਉਹਨਾਂ ਨੂੰ ਦੇਖ ਕੇ ਤੁਸੀਂ ਰਿਲੈਕਸ ਕਰਦੇ ਹੋ ਕਿ ਹਾਂ, ਇਹ ਆ ਇੱਕ ਖੁਸ਼ੀ ਦਾ ਮਾਹੌਲ ਬਣਦਾ ਜਦੋਂ ਕਿਸੇ ਦੀ ਟੀਮ ਜਿੱਤਦੀ ਹੈ ਤਾਂ।
ਬਾਕੀ ਇਹੋ ਜਿਹੇ ਮਾਹੌਲ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਤੁਹਾਨੂੰ ਤੁਹਾਡੇ ਦਿਮਾਗ ਦੇ ਵਿੱਚੋਂ ਟੈਨਸ਼ਨ ਖਤਮ ਕਰਦੀਆਂ ਨੇ, ਤੁਹਾਡਾ ਧਿਆਨ ਆ ਜਿਹੜਾ ਡਿਵਰਟ ਹੁੰਦਾ ਗਾ। ਨਹੀਂ ਇਹ ਬੰਦਾ ਸਾਰਾ ਇਹੀ ਸੋਚੀ ਜਾਂਦਾ ਗਾ ਕਿ ਯਾਰ ਜੰਗ ਲੱਗ ਗਈ, ਕੀ ਹੋਊਗਾ, ਮਾਰੇ ਨਾ ਜਾਈਏ, ਕਰੇ ਜ਼ਰੂਰੀ ਵੀ ਸਾਥ ਦਿੰਦੀਆਂ। ਬਿਲਕੁਲ ਤੁਸੀਂ ਸਹੀ ਕਿਹਾ। ਜੇਕਰ ਹੋਰ ਪਾਕਿਸਤਾਨ ਦੀ ਗੱਲ ਕੀਤੀ ਜਾਵੇ, ਕੋਈ ਹੋਰ ਵੀ ਸਟੇਡੀਅਮ ਦਾ ਨੁਕਸਾਨ ਹੋਇਆ ਜਾਂ ਇਕੱਲਾ ਇੱਕ ਸਟੇਡੀਅਮ?
ਨਹੀਂ? ਫਿਲਹਾਲ ਜਿਹੜਾ ਰਾਵਲਪਿੰਡੀ ਸਟੇਡੀਅਮ ਹੈ ਉਹਦੇ 'ਚ ਹੀ ਡਰੋਨ ਜਾ ਕੇ ਡਿੱਗਿਆ।
ਬਾਕੀ ਹਲੇ ਤੱਕ
ਇਹਦੇ ਬਾਰੇ ਜੇ ਥੋੜੀ ਜਿਹੀ ਜਾਣਕਾਰੀ ਦੇ ਸਕੋ, ਕਿੰਨਾ ਕੁ ਵੱਡਾ ਸਟੇਡੀਅਮ ਹੈਗਾ ਇਹ, ਇਹਦੇ ਉੱਤੇ ਮੈਚ ਵਗੈਰਾ ਵਾਹਵਾ ਹੁੰਦੇ, ਜਿੱਥੋਂ ਤੱਕ ਮੈਨੂੰ ਅਪਡੇਟ, ਕਿਉਂਕਿ ਮੈਂ ਕ੍ਰਿਕਟ ਬਹੁਤ ਘੱਟ ਦੇਖਦਾ ਮੈਨੂੰ।
ਮੇਨ ਸਟੇਡੀਅਮ ਹੈ ਰਾਜਦੀਪ, ਲਾਹੌਰ ਦਾ, ਕਰਾਚੀ ਦਾ, ਰਾਵਲਪਿੰਡੀ, ਇਹ ਤਿੰਨ ਚਾਰ ਜਿਹੜੇ ਸਟੇਡੀਅਮ ਨੇ ਮੇਨ ਜਿਹੜੇ ਸਟੇਡੀਅਮ ਮੰਨੇ ਜਾਂਦੇ ਨੇ ਪਾਕਿਸਤਾਨ ਦੇ ਵਿੱਚ। ਜਿਵੇਂ ਆਪਣੇ ਆਪਾਂ ਕਹਿ ਦਈਏ ਵੀ ਗੁਜਰਾਤ ਦੇ ਵਿੱਚ ਮੋਦੀ ਸਾਹਿਬ ਦੇ ਉੱਤੇ ਨਾਮ ਦੇ ਉੱਤੇ ਸਟੇਡੀਅਮ ਬਣਿਆ ਹੋਇਆ ਹੈ, ਤੇ ਦਿੱਲੀ ਦੇ ਵਿੱਚ ਹੈ, ਮੁੰਬਈ ਦੇ ਵਿੱਚ ਵਾਨਖੇੜੇ ਸਟੇਡੀਅਮ ਹੈ। ਇਹ ਤਿੰਨ ਚਾਰ ਮੇਨ ਜਿਹੜੇ ਸਟੇਡੀਅਮ ਨੇ, ਰਾਂਚੀ ਦੇ ਹੋਰ। ਹੁਣ ਤਾਂ ਇੰਡੀਆ ਵਿੱਚ ਬਹੁਤ ਸਾਰੇ ਜ਼ਿਆਦਾ ਸਟੇਡੀਅਮ ਹੋ ਗਏ ਨੇ, ਜਦੋਂ ਜਿਵੇਂ ਕਲਕੱਤਾ ਦਾ ਈਡਨ ਗਾਰਡਨਸ ਹੈ ਉੱਥੇ, ਤਾਂ ਇਸ ਤਰੀਕੇ ਦੇ ਕਿ ਜਿਹੜੇ ਮੇਨ ਸਟੇਡੀਅਮ ਹੈ ਉਹ ਪਾਕਿਸਤਾਨ ਦੇ ਮੇਨ ਸਟੇਡੀਅਮ ਸੀ ਕਿ ਤਾਂ ਜਿਵੇਂ ਉੱਥੇ ਹਮਲਾ ਹੋਇਆ ਤੇ ਆ ਜਿਹੜਾ ਉੱਥੇ ਡਰੋਨ ਅਟੈਕ ਹੋਇਆ, ਤਾਂ ਇਸ ਕਰਕੇ ਡਰ ਦਾ ਮਾਹੌਲ ਉੱਥੇ ਵੀ ਬਣਿਆ ਹੋਇਆ। ਤਾਂ ਐਸੇ ਕਰਕੇ ਜਿਹੜੇ ਖਬਰਾਂ ਇਹ ਆ ਰਹੀਆਂ ਕਿ ਹਾਲੇ ਤੱਕ ਜਿਹੜੇ 10 ਮੈਚ ਆ ਉਹ ਕਰਾਚੀ ਸ਼ਿਫਟ ਕਰ ਦਿੱਤੇ ਗਏ ਆ, ਪਰ ਹਾਲੇ ਮੀਟਿੰਗ ਹੋਣੀ ਬਾਕੀ ਆ ਉਹਨਾਂ ਦੀ, ਹੋ ਸਕਦਾ ਹੈ ਕਿ PSL postpone ਹੋ।